Gurdas Maan ਨੂੰ ਇਹਨਾਂ ਤਿੰਨਾਂ ਗਲਤੀਆਂ ਕਰਕੇ ਪੰਜਾਬੀਆਂ ਨੇ ਕਿਹਾ ਸੀ ਗੱਦਾਰ। ਮਾਫੀ ਮੰਗਣ ਤੇ ਕੀ ਹੁਣ ਪੰਜਾਬੀ ਕਰਨਗੇ ਮਾਫ? ਸਤਿ ਸ਼੍ਰੀ ਅਕਾਲ ਜੀ, Noor Varjot Talks ਦੇਖ ਰਹੇ ਹੋ ਤੁਸੀਂ। ਤਾਂ ਦੋਸਤੋ, ਚਰਚਾ ਦਾ ਵਿਸ਼ਾ ਇਸ ਵੇਲੇ ਗੁਰਦਾਸ ਮਾਨ ਬਣ ਰਹੇ ਨੇ। ਗੁਰਦਾਸ ਮਾਨ, ਜਿਨ੍ਹਾਂ ਨੂੰ ਪੰਜਾਬੀ ਗਾਇਕੀ ਦੇ ਬਾਬਾ ਬੋਹੜ ਕਿਹਾ ਜਾਂਦਾ ਹੈ, 1980 ਤੋਂ ਕਈ ਦਹਾਕੇ ਬੀਤ ਚੁੱਕੇ ਨੇ, ਉਹ ਪੰਜਾਬੀ ਇੰਡਸਟਰੀ ਦੇ ਵਿੱਚ ਸਰਗਰਮ ਨੇ। ਕਹਿ ਲਈਏ ਕਿ ਵਡਮੁੱਲਾ ਯੋਗਦਾਨ ਹੈ ਉਹਨਾਂ ਦਾ ਇੰਡਸਟਰੀ ਨੂੰ। ਪਰ ਬੀਤੇ 3-4 ਸਾਲਾਂ ਤੋਂ ਗੁਰਦਾਸ ਮਾਨ ਵਿਵਾਦਾਂ ਦਾ ਕੇਂਦਰ ਬਿੰਦੂ ਬਣਦੇ ਜਾ ਰਹੇ ਨੇ। ਜੋ ਆਪਣੇ ਬਿਆਨ ਦਿੰਦੇ ਨੇ, ਉਹਨਾਂ ਬਿਆਨਾਂ ਨੂੰ ਲੈ ਕੇ ਉਹ ਚਰਚਾ ਦੇ ਵਿੱਚ ਆ ਰਹੇ ਨੇ। ਤਾਂ ਪੰਜਾਬੀਆਂ ਨੇ ਉਹਨਾਂ ਦੇ ਬਿਆਨਾਂ ਕਰਕੇ, ਉਹਨਾਂ ਦੇ ਸਟੇਜ ਤੇ ਬੋਲੇ ਬੋਲਾਂ ਕਰਕੇ ਉਹਨਾਂ ਨੂੰ ਗੱਦਾਰ ਕਹਿ ਦਿੱਤਾ ਤੇ ਪੰਜਾਬੀ ਉਹਨਾਂ ਨੂੰ ਅਸੈਪਟ ਨਹੀਂ ਕਰ ਰਹੇ। ਤਾਂ ਹਾਲ ਹੀ ਦੀ ਘੜੀ ਇੱਕ ਇੰਟਰਵਿਊ ਸੋਸ਼ਲ ਮੀਡੀਆ ਤੇ ਸਾਹਮਣੇ ਆਈ। ਇੱਕ ਨੈਸ਼ਨਲ ਚੈਨਲ ਨੂੰ ਉਹਨਾਂ ਨੇ ਇੰਟਰਵਿਊ ਦਿੱਤੀ, ਜਿੱਥੇ ਉਹਨਾਂ ਨੇ ਮਾਫੀ ਮੰਗੀ ਕਿ ਮੈਂ ਇਹ ਜਿਹੜੀਆਂ ਗੱਲਾਂ ਕੀਤੀਆਂ ਸੀਗੀਆਂ, ਉਹਦੇ ਲਈ ਮੈਨੂੰ ਮਾਫੀ ਕਰ ਦਿਓ, ਤੇ ਆਪਣਾ ਸਪਸ਼ਟੀਕਰਨ ਵੀ ਉਹਨਾਂ ਨੇ ਦਿੱਤਾ ਤੇ ਉਸ ਤੋਂ ਬਾਅਦ ਮੀਡੀਆ ਦੇ ਨਾਲ ਪ੍ਰੈਸ ਕਾਨਫਰੰਸ ਵੀ ਉਹਨਾਂ ਨੇ ਕੀਤੀ। ਸੋ ਇਹ ਵਿਵਾਦ ਵੱਧਦਾ ਜਾ ਰਿਹਾ ਹੈ, ਪਰ ਇਸ ਤੋਂ ਪਹਿਲਾਂ ਇਹ ਜਾਣਨਾ ਲਾਜ਼ਮੀ ਹੋਊਗਾ ਕਿ ਇਹ ਕਿਹੜੀਆਂ ਗੱਲਾਂ ਸੀ ਜਿਸ ਕਰਕੇ ਪੰਜਾਬੀਆਂ ਨੇ ਗੁਰਦਾਸ ਮਾਨ ਨੂੰ ਨਾ ਪਸੰਦ ਕਰ ਦਿੱਤਾ ਸੀ। ਉਹ ਕਲਾਕਾਰ ਜਿਨੇ ਸਾਰੀ ਜ਼ਿੰਦਗੀ ਪੰਜਾਬੀਅਤ ਦੇ ਨਾਂ ਲਾ ਦਿੱਤੀ, ਪੰਜਾਬੀ ਬੋਲੀ ਨੂੰ ਉਹਨਾਂ ਨੇ ਪ੍ਰਮੋਟ ਕੀਤਾ, ਪੰਜਾਬ ਦੀ ਗੱਲ ਕੀਤੀ ਸੀ, ਪਰ ਅਚਾਨਕ ਅਜਿਹਾ ਕੀ ਹੋ ਗਿਆ ਕਿ 4-5 ਸਾਲਾਂ ਤੋਂ ਗੁਰਦਾਸ ਮਾਨ ਦਾ ਵਿਰੋਧ ਹੁੰਦਾ ਨਜ਼ਰ ਆ ਰਿਹਾ? ਦਰਅਸਲ ਇਹ ਕਾਰਨ ਉਹਨਾਂ ਦੀ ਜ਼ੁਬਾਨ ਸੀ, ਜੋ ਕਿ ਸਟੇਜ ਤੇ ਉਹਨਾਂ ਦੇ ਵੱਲੋਂ ਬੋਲੇ ਗਏ ਬੋਲ ਸੀ। ਇਹ ਤਿੰਨ ਗੱਲਾਂ ਸੀ ਜਿਸ ਕਰਕੇ ਗੁਰਦਾਸ ਮਾਨ ਦਾ ਵਿਰੋਧ ਕੀਤਾ ਗਿਆ। ਇਸ ਤਰ੍ਹਾਂ ਕਿ ਯਾਦ ਹੋਏਗਾ ਕਿ ਜਦੋਂ ਗੁਰਦਾਸ ਮਾਨ ਦੇ ਵੱਲੋਂ ਡੇਰਾ ਬਾਬਾ ਮੁਰਾਦ ਸ਼ਾਹ ਮੇਲੇ ਦੌਰਾਨ ਸਟੇਜ ਤੋਂ ਵਿਚਾਰ ਦਾ ਪ੍ਰਗਟਾਵਾ ਕੀਤਾ ਗਿਆ ਸੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਸਾਈਂ ਲਾਡੀ ਸ਼ਾਹ ਸਿੱਖਾਂ ਦੇ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੇ ਵੰਸ਼ ਵਿੱਚੋਂ ਨੇ, ਜਿਸ ਨੂੰ ਲੈ ਕੇ ਸਿੱਖ ਨੁਮਾਇੰਦਿਆਂ ਅਤੇ ਸਿੱਖ ਜਥੇਬੰਦੀਆਂ ਨੇ ਰੋਸ ਪ੍ਰਗਟਾਵਾ ਵੀ ਕੀਤਾ ਸੀ ਤੇ ਇਸ ਮਾਮਲੇ ਦੇ ਵਿੱਚ ਸਿੱਖ ਭੜਕੇ ਸੀ। ਸਿੱਖ ਨੁਮਾਇੰਦਿਆਂ ਨੇ ਨਕੋਦਰ ਥਾਣੇ ਅਤੇ ਜਲੰਧਰ ਦਿਹਾਤੀ ਦੇ ਐਸਐਸਪੀ ਦਫ਼ਤਰ ਅੱਗੇ ਵੀ ਧਰਨਾ ਪ੍ਰਦਰਸ਼ਨ ਕੀਤਾ ਸੀ, ਕਿਉਂਕਿ ਉਹਨਾਂ ਦੇ ਮਨ ਨੂੰ ਦੁੱਖ ਪਹੁੰਚਿਆ ਸੀ ਕਿ ਕਿਵੇਂ ਤੁਸੀਂ ਇੱਕ ਬੀੜੀਆਂ ਪੀਣ ਵਾਲੇ ਬੰਦੇ ਨੂੰ ਕਹਿ ਲਓ ਤੁਸੀਂ ਕਿ ਤੁਸੀਂ ਗੁਰੂ ਪਾਤਸ਼ਾਹ ਦੇ ਨਾਲ ਜੋੜ ਰਹੇ ਹੋ, ਸੱਚੀ ਸੁੱਚੀ ਰੂਹ ਦੇ ਨਾਲ ਜੋੜ ਰਹੇ ਹੋ। ਤੇ ਇਸ ਕਰਕੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦਾ ਮਾਮਲਾ ਵੀ ਜਿਹੜਾ ਪੁਲਿਸ ਦੇ ਵੱਲੋਂ ਦਰਜ ਕਰ ਲਿਆ ਗਿਆ ਸੀ। ਗੱਲ ਇੱਥੋਂ ਤੱਕ ਨਹੀਂ ਰਹੀ ਸੀ, ਗੁਰਦਾਸ ਮਾਨ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਹਦਾ ਸਪਸ਼ਟੀਕਰਨ ਵੀ ਦਿੱਤਾ ਗਿਆ ਸੀ। ਉਹਨਾਂ ਨੇ ਮਾਫੀ ਮੰਗੀ ਸੀ ਤੇ ਕਿਹਾ ਸੀਗਾ ਕਿ ਮੇਰਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਜੇਕਰ ਅਜਿਹਾ ਹੋਇਆ ਤਾਂ ਮੈਂ ਮਾਫੀ ਮੰਗਦਾ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਗੁਰੂਆਂ ਦੇ ਨਾਲ ਕੋਈ ਤੁਲਨਾ ਨਹੀਂ ਕਰ ਸਕਦਾ, ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਭੱਲਾ ਪਰਿਵਾਰ ਵਿੱਚੋਂ ਸਨ ਅਤੇ ਮੁਰਾਦ ਸ਼ਾਹ ਦਾ ਜਨਮ ਵੀ ਭੱਲਾ ਪਰਿਵਾਰ ਨਕੋਦਰ ਵਿੱਚ ਹੋਇਆ ਸੀ। ਪੰਜਾਬੀਆਂ ਦਾ ਗੁਰਦਾਸ ਮਾਨ ਤੋਂ ਇਸ ਗੱਲ ਕਰਕੇ ਰੋਸ ਵੀ ਸੀ, ਨਾਰਾਜ਼ਗੀ ਵੀ ਸੀ ਸਿੱਖ ਕੌਮ ਦੀ ਕਿ ਕਿੱਥੇ ਤੁਸੀਂ ਇੱਕ ਗੱਦੀ ਲਈ ਹੈ, ਜਿੱਥੇ ਲੋਕਾਂ ਨੂੰ ਗੁਰਦਾਸ ਮਾਨ ਨੇ ਸਿੱਖ ਕੌਮ ਤੋਂ ਤੋੜ ਕੇ, ਗੁਰਦੁਆਰੇ ਜਾਣੋਂ ਹਟਾ ਕੇ, ਕਿ ਕਬਰਾਂ ਤੇ ਨੱਚਣ ਲਗਾ ਦਿੱਤਾ, ਲੋਕਾਂ ਨੂੰ ਉੱਥੇ ਮੱਥੇ ਟੇਕਣ ਲਗਾ ਦਿੱਤਾ, ਜਿਹੜੇ ਸਿਗਰਟ ਪੀਂਦੇ ਸੀ ਉਹਨਾਂ ਬਾਬਿਆਂ ਦੇ ਜਾਣ ਲਾ ਦਿੱਤਾ, ਕਿ ਇਹ ਕੋਈ ਚੰਗਾ ਸੁਨੇਹਾ ਨਹੀਂ ਸੀਗਾ। ਤਾਂ ਉਸ ਤੋਂ ਬਾਅਦ ਚਰਚਾ ਹੋਰ ਆਈ ਵੈਂਕੂਵਰ ਕਾਂਡ ਦੀ। ਜਦੋਂ 2021 ਦੇ ਵਿੱਚ ਉਹ ਸਟੇਜ ਤੇ ਸੀਗੇ ਤਾਂ ਉਹਨਾਂ ਨੇ ਇੱਕ ਬੱਤੀ ਵਾਲੀ ਗੱਲ ਕਹੀ ਸੀ, ਸਟੇਜ ਤੇ ਕਿਹਾ ਸੀਗਾ ਕਿ ਮਰੋੜ ਕੇ ਬੱਤੀ ਬਣਾ ਕੇ ਦੇ ਦਿਓ, ਤੇ ਉਸ ਗੱਲ ਨੂੰ ਲੈ ਕੇ ਵੀ ਉੱਥੇ ਸਟੇਜ ਤੇ ਬਹੁਤ ਉਹਨਾਂ ਦਾ ਵਿਰੋਧ ਕੀਤਾ ਗਿਆ ਸੀਗਾ, ਉੱਥੇ ਹੀ ਨਾਅਰੇਬਾਜ਼ੀ ਸ਼ੁਰੂ ਹੋ ਗਈ ਸੀ। ਤਾਂ ਜਦੋਂ ਇੰਡੀਆ ਵਾਪਸ ਪਹੁੰਚੇ ਸੀ, ਇਸ ਵੀਡੀਓ ਤੋਂ ਬਾਅਦ ਲੋਕਾਂ ਨੇ ਜਦੋਂ ਉਹਨਾਂ ਨੂੰ ਸਵਾਲ ਪੁੱਛੇ, ਪੱਤਰਕਾਰਾਂ ਨੇ ਕਿਹਾ, ਤਾਂ ਉਹਨਾਂ ਨੇ ਇਗਨੋਰ ਕਰ ਦਿੱਤਾ ਕਿ ਕੋਈ ਗੱਲ ਨਹੀਂ, ਹੋਈ ਜਾਣ ਦਿਓ ਜਿਹੜਾ ਵਿਰੋਧ ਹੁੰਦਾ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਬੱਤੀ ਤਾਂ ਕਾਰ ਦੀ ਚਾਬੀ ਵੀ ਹੁੰਦੀ ਹੈ। ਇੱਕ ਬਿਆਨ ਵਨ ਨੇਸ਼ਨ ਵਨ ਲੈਂਗੁਏਜ ਨੂੰ ਲੈ ਕੇ ਜਿਹੜਾ ਉਹਨਾਂ ਨੇ ਦਿੱਤਾ ਸੀ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਸੀ, ਪਰ ਪੰਜਾਬੀ ਬੋਲੀ ਨੂੰ ਹਿੰਦੀ ਨਾਲੋਂ ਨੀਵਾਂ ਦਿਖਾਇਆ ਸੀ ਤੇ ਇਸ ਗੱਲ ਨੂੰ ਲੈ ਕੇ ਵੀ ਪੰਜਾਬੀਆਂ ਨੇ ਉਹਨਾਂ ਦਾ ਬਹੁਤ ਵਿਰੋਧ ਕੀਤਾ ਸੀ। ਸੋ ਗੱਲ ਇੱਥੋਂ ਤੱਕ ਸੀਮਤ ਨਹੀਂ ਰਹੀ, ਪੰਜਾਬੀਆਂ ਨੇ ਕਿੰਨੇ ਸਾਲ ਹੀ ਗੁਰਦਾਸ ਮਾਨ ਨੂੰ ਐਕਸੈਪਟ ਨਹੀਂ ਕੀਤਾ। ਹਾਲਾਂਕਿ ਉਹ ਆਪਣੇ ਗੀਤ ਗਾਉਂਦੇ ਰਹੇ, ਉਹਨਾਂ ਨੇ ਦਿਖਾਇਆ ਵੀ, ਕਈ ਵੀਡੀਓਜ਼ ਵੀ ਉਹਨਾਂ ਨੇ ਪਾਈਆਂ, ਉਹਨਾਂ ਨੇ ਦਿਖਾਇਆ ਕਿ ਮੈਂ ਬਹੁਤ ਹਰਟ ਹੋ ਰਿਹਾ ਕਿ ਗੁਰਦਾਸ ਮਾਨ ਨੇ ਇੰਨੀ ਸੇਵਾ ਕੀਤੀ, ਆਪਣੇ ਗੀਤ ਦੇ ਵਿੱਚ ਦਿਖਾਇਆ ਵੀ ਕਿ ਮੈਨੂੰ ਗੱਦਾਰ, ਕਿਸ ਤਰ੍ਹਾਂ ਦੇ ਸ਼ਬਦ ਸੁਣਨੇ ਪੈ ਰਹੇ ਨੇ। ਬੇਸ਼ੱਕ ਗੁਰਦਾਸ ਮਾਨ ਹਰਟ ਹੋਏ ਨੇ ਜਿਹੜੀ ਉਹਨਾਂ ਦੇ ਨਾਲ ਚੀਜ਼ ਹੋਈ, ਪਰ ਜੋ ਉਹਨਾਂ ਨੇ ਬਿਆਨ ਦਿੱਤੇ ਉਸ ਗੱਲ ਕਰਕੇ ਪੰਜਾਬੀ ਹਜੇ ਵੀ ਨਾਰਾਜ਼ ਸਨ ਔਰ ਕੋਸ਼ਿਸ਼ ਸੀਗੀ ਕਿ ਉਹ ਮਾਫੀ ਮੰਗ ਲੈਣ। ਤੇ ਹੁਣ ਮਾਫੀ ਮੰਗੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਮਾਫੀ ਮੰਗਣ ਦੇ ਤਰੀਕੇ ਨੂੰ ਵੀ ਪਸੰਦ ਨਹੀਂ ਕੀਤਾ ਜਾ ਰਿਹਾ। ਉਹ ਕਹਿ ਰਹੇ ਨੇ ਕਿ ਜੇ ਮਾਫੀ ਮੰਗਣੀ ਹੈ ਤਾਂ ਸਹੀ ਤਰੀਕੇ ਦੇ ਨਾਲ ਮਾਫੀ ਮੰਗੋ। ਔਰ ਹਾਲੀ ਦੀ ਘੜੀ ਇੱਕ ਬਿਆਨ ਜਿਹੜਾ ਉਹਨਾਂ ਦਾ ਚਰਚਾ ਵਿੱਚ ਆਇਆ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਪ੍ਰੈਸ ਕਾਨਫਰੰਸ ਦੇ ਦੌਰਾਨ ਉਹਨਾਂ ਨੂੰ ਜਦੋਂ ਬੱਤੀ ਵਾਲੀ ਗੱਲ ਨੂੰ ਲੈ ਕੇ ਸਵਾਲ ਪੁੱਛਿਆ ਗਿਆ ਸੀ ਤਾਂ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਜਿਹੜੀ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ, ਖਾ ਜੇ ਜਿੰਦਰਾ ਜਦੋਂ ਜੰਜਾਲ ਤੇ ਬੱਤੀ ਦੇਣੀ ਪੈਂਦੀ ਹੈ। ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਨੂਣੇ, ਬੱਤੀ ਦੇਣੀ ਪੈਂਦੀ ਹੈ। ਤਾਂ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਮੇਰਾ ਇਹ ਕਹਿਣਾ ਨਹੀਂ ਸੀਗਾ, ਬੱਤੀ ਵਾਲੀ ਗੱਲ ਦਾ ਮੇਰਾ ਬਿਆਨ ਇਹ ਨਹੀਂ ਸੀ, ਕਿਉਂਕਿ ਬੱਤੀ ਤਾਂ ਮਾਵਾਂ ਬੱਚਿਆਂ ਨੂੰ ਦਿੰਦੀਆਂ ਹੀ ਨੇ। ਤਾਂ ਉਹਨਾਂ ਨੇ ਸਿੱਧੇ ਤੌਰ ਤੇ ਇਹ ਗੱਲ ਕਹਿ ਦਿੱਤੀ। ਪਰ ਪੰਜਾਬੀ ਭਾਸ਼ਾ ਦੇ ਵੀ ਦੋ ਸ਼ਬਦ ਨਿਕਲਦੇ ਨੇ। ਮਾਨ ਸਾਹਿਬ ਨੂੰ ਜੇਕਰ ਇਹ ਗੱਲ ਕਹਿਣੀ ਚਾਹੀਦੀ ਸੀ ਤਾਂ ਸੋਚ ਸਮਝ ਕੇ ਕਹਿਣੀ ਚਾਹੀਦੀ ਸੀ, ਪਰ ਉਹਨਾਂ ਨੇ ਫਿਰ ਵੀ ਇਸ ਗੱਲ ਦੀ ਕੋਈ ਵੀ ਮਾਫੀ ਨਹੀਂ ਮੰਗੀ ਸੀ। ਤੇ ਹੁਣ ਗੁਰਦਾਸ ਮਾਨ ਨੇ ਮਾਫੀ ਮੰਗੀ ਸੀ ਇੱਕ ਨੈਸ਼ਨਲ ਮੀਡੀਆ ਤੇ, ਜਿਸ ਨੂੰ ਲੈ ਕੇ ਕਹੀਏ ਕਿ ਕਾਫੀ ਰੌਲਾ ਪਿਆ, ਵਿਵਾਦ ਭਖਿਆ ਕਿ ਹੁਣ ਮਾਫੀ ਮੰਗੀ ਗਈ ਹੈ। ਔਰ ਫਿਰ ਪੰਜਾਬੀ ਮੀਡੀਆ ਦੇ ਨਾਲ ਪ੍ਰੈਸ ਕਾਨਫਰੰਸ ਵੀ ਉਹਨਾਂ ਨੇ ਕੀਤੀ, ਉਹਨਾਂ ਨੇ ਆਪਣਾ ਜਵਾਬ ਵੀ ਦਿੱਤਾ ਹੈ। ਪਰ ਕਿਤੇ ਨਾ ਕਿਤੇ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਵਾਕਈ ਗੁਰਦਾਸ ਮਾਨ ਦਾ ਦਿਲ ਦੁਖਿਆ, ਕਿ ਵਾਕਈ ਉਹ ਦਿਲੋਂ ਮਾਫੀ ਮੰਗਣਾ ਚਾਹੁੰਦੇ ਸੀ, ਜਾਂ ਕਹਿ ਲਈਏ ਕਿ ਉਹਨਾਂ ਦੀ ਐਲਬਮ ਆ ਰਹੀ ਹੈ ਜਿਸ ਨੂੰ ਉਹਨਾਂ ਨੇ ਪ੍ਰਮੋਟ ਕੀਤਾ ਹੈ।
ਸੋ ਬਹੁਤ ਸਾਰੇ ਕਿਆਸ ਇਸ ਨੂੰ ਲੈ ਕੇ ਲੱਗ ਰਹੇ ਨੇ, ਬਹੁਤ ਸਾਰੇ ਬੁੱਧੀਜੀਵੀਆਂ ਦੇ ਆਪਣੇ ਆਪਣੇ ਇਸ ਨੂੰ ਲੈ ਕੇ ਵਿਚਾਰ ਨੇ ਕਿ ਗੁਰਦਾਸ ਮਾਨ ਨੇ ਮਾਫੀ ਮੰਗੀ ਹੈ, ਪਰ ਕਈਆਂ ਨੇ ਇਸ ਨੂੰ ਅਸੈਪਟ ਨਹੀਂ ਕੀਤਾ ਕਿਉਂਕਿ ਉਹ ਸਹੀ ਤਰੀਕੇ ਦੇ ਨਾਲ ਮਾਫੀ ਨਹੀਂ ਮੰਗੀ ਗਈ, ਤੇ ਕਈ ਕਹਿੰਦੇ ਨੇ ਕਿ ਮਾਫ ਵੀ ਕਰ ਦੇਣਾ ਚਾਹੀਦਾ। ਸੋ ਪੰਜਾਬੀ ਸਾਡੇ ਨਾਲ ਜੁੜੇ ਨੇ, ਸਾਨੂੰ ਵੇਖ ਰਹੇ ਨੇ ਕਿ ਗੁਰਦਾਸ ਮਾਨ ਨੂੰ ਉਹਨਾਂ ਦੇ ਵੱਲੋਂ ਹੋਈਆਂ ਗਲਤੀਆਂ ਦੀ ਮਾਫੀ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ, ਇਹ ਤਾਂ ਪੰਜਾਬੀ ਹੀ ਫੈਸਲਾ ਕਰਨਗੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਆਪਣੀ ਰਾਏ ਜ਼ਰੂਰ ਦੇਵੋ ਜੀ।